ਇਹਨਾਂ ਲੁਧਿਆਣੇ ਚੋਂ ਕੁੱਤੇ ਚੱਕਣੇ ਸ਼ੁਰੂ ਕਰਤੇ। ਕੱਲ ਮਾਡਲ ਟਾਊਨ ਏਰੀਆ ਦੇ ਵਿੱਚੋਂ ਡੋਗ ਚੱਕ ਲਏ। ਮਿਊਨਿਸਪਲ ਕਾਰਪੋਰੇਸ਼ਨ ਦੀ ਗੱਡੀ ਹੈ ਇਹ, ਉੱਨੀ ਅਗਸਤ ਦੀ ਡਿਟੇਲ ਹੈ ਸਾਡੇ ਕੋਲ ਸਾਰੀ। ਐਸਪੀਸੀਏ ਦਾ ਕੰਮ ਹੈ ਬਿਮਾਰ ਡੋਗ ਦਾ ਇਲਾਜ ਕਰਨਾ, ਉਹ ਤਾਂ ਇਹ ਕਰ ਨਹੀਂ ਰਹੇ। ਬਿਮਾਰ ਡੋਗ ਦਾ ਤਾਂ ਇਲਾਜ ਹੀ ਨਹੀਂ ਕੀਤਾ ਜਾਂਦਾ।
ਇੱਕ ਕਮੇਟੀ ਬੈਠਣੀ ਚਾਹੀਦੀ ਹੈ, ਕਿੰਨਾ ਪੈਸਾ ਜਾ ਰਿਹਾ, ਕਿੰਨਾ ਪੈਸਾ ਲੱਗ ਰਿਹਾ, ਕਿਉਂਕਿ ਮੈਨੂੰ ਜਿੱਥੇ ਤੱਕ ਲੱਗ ਰਿਹਾ ਉਹਦੇ ਵਿੱਚ ਇੱਕ ਬਹੁਤ ਵੱਡਾ ਝੋਲ ਹੋ ਰਿਹਾ। ਕਿਉਂਕਿ ਦੇਖੋ, ਜੇ ਸਰਕਾਰ ਆਪਣਾ ਫੰਡ ਰਿਲੀਜ਼ ਕਰ ਰਹੀ ਹੈ ਤੇ ਉਹਦੇ ਬਾਵਜੂਦ ਨਾ ਸਟਰਲਾਈਜੇਸ਼ਨ ਹੋ ਰਹੀਆਂ, ਨਾ ਵੈਕਸੀਨੇਸ਼ਨ ਹੋ ਰਹੀਆਂ। ਜਿਹੜੀ ਐਸਪੀਸੀਏ ਹੈ, ਬੇਸਿਕਲੀ ਇੱਕ ਬਾਡੀ ਹੈ ਜਿਹੜੀ ਜਿੱਦਾਂ ਜਾਨਵਰਾਂ, ਜਿਹੜੇ ਬਿਮਾਰ ਜਾਨਵਰ ਨੇ, ਉਹਨਾਂ ਦੇ ਟਰੀਟਮੈਂਟ ਵਿੱਚ ਡੀਲ ਕਰਦੀ ਹੈ। ਉਹ ਲੁਧਿਆਣੇ ਅੱਛੀ ਤਰ੍ਹਾਂ ਕੰਮ ਨਹੀਂ ਕਰ ਰਹੀ ਹੈ। ਜਿਹੜਾ ਇਹਨਾਂ ਦਾ ਐਂਬੂਲੈਂਸ ਦਾ ਨੰਬਰ ਦਿੱਤਾ ਗਿਆ ਹੈ, ਜੇ ਆਪਾਂ ਉਹਦੇ ਤੇ ਕਾਲ ਕਰੀਏ, ਜ਼ਿਆਦਾਤਰ ਤਾਂ ਉਹ ਨੰਬਰ ਮਿਲਦਾ ਨਹੀਂ ਹੈ।
ये लोग परेशान करते हैं जानवरों को, यही डॉग्स के साथ क्रुएल्टी करते हैं। ये क्रुएल्टी रुकनी चाहिए। This should stop now.
ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਬੀਤੇ ਗਿਆਰਾਂ ਅਗਸਤ ਨੂੰ ਸੁਪਰੀਮ ਕੋਰਟ ਦੇ ਵੱਲੋਂ ਆਰਡਰ ਪਾਸ ਕੀਤੇ ਜਾਂਦੇ ਨੇ ਕਿ ਦਿੱਲੀ ਐਨਸੀਆਰ ਦੇ ਵਿੱਚ ਜਿੰਨੇ ਸਟ੍ਰੇ ਡੌਗਸ ਨੇ, ਉਹਨਾਂ ਨੂੰ ਰੀਲੋਕੇਟ ਕਰਕੇ ਅੱਠ ਵੀਕਸ ਦੇ ਅੰਦਰ ਜਿਹੜੇ ਆ ਸ਼ੈਲਟਰ ਤੱਕ ਪਹੁੰਚਾ ਦਿੱਤੇ ਜਾਣ। ਕਾਫੀ ਜਿਹੜਾ ਹੈ ਲੋਕਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾਂਦਾ ਹੈ। ਦਿੱਲੀ ਦੇ ਵਿੱਚ ਮੂਵਮੈਂਟ ਇੱਕ ਅ, ਪੈਦਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਜਿਹੜਾ ਹੈ ਨੈਸ਼ਨਲ ਮੂਵਮੈਂਟ ਬਣ ਕੇ ਇਹ ਮੂਵਮੈਂਟ ਨਜ਼ਰ ਆਉਂਦਾ ਹੈ ਤੇ ਨਾਲ ਹੀ ਜਿਹੜੇ ਡੌਗ ਡੌਗਸ ਲਵਰ ਨੇ, ਉਹਨਾਂ ਨੂੰ ਜਿਹੜਾ ਹੈ ਇਹ ਡਰ ਪੈਦਾ ਹੋ ਜਾਂਦਾ ਹੈ ਕਿ ਕਈ ਜਿੱਥੇ ਦਿੱਲੀ ਦੇ ਵਿੱਚ ਇਹ ਆਰਡਰ ਆਰਡਰ ਦਿੱਤਾ ਗਿਆ ਹੈ ਐਸਸੀ ਦੇ ਵੱਲੋਂ, ਕਿਤੇ ਹੋਰ ਜਿਹੜੇ ਸਿਟੀਜ਼ ਨੇ ਉਹਨਾਂ ਦੇ ਵਿੱਚ ਵੀ ਜਿਹੜੇ ਆਰਡਰ ਨਾ ਦੇ ਦਿੱਤੇ ਜਾਣ। ਤੇ ਅ, ਜਿਸ ਤੋਂ ਬਾਅਦ ਅੱਜ ਲੁਧਿਆਣਾ ਦੇ ਵਿਖੇ ਵੀ ਜਿਹੜੇ ਡੌਗ ਲਵਰਸ ਨੇ ਉਹ ਪਹੁੰਚੇ ਨੇ ਡੀਸੀ ਦਫ਼ਤਰ ਨੂੰ ਮੰਗ ਪੱਤਰ ਦੇਣ ਦੇ ਲਈ। ਗੱਲਬਾਤ ਕੀ ਹੈ, ਕੀ ਮੰਗਾਂ ਨੇ, ਗੱਲਬਾਤ ਕਰਾਂਗੇ। ਮਨੀ ਜੀ, ਅੱਜ ਡੀਸੀ ਦਫ਼ਤਰ ਦੇ ਬਾਹਰ ਖੜੇ ਹੋ, ਕੀ ਮੰਗਾਂ ਲੈ ਕੇ ਪਹੁੰਚੇ ਹੋ ਡੀਸੀ ਸਾਹਿਬ?
ਡੀਸੀ ਦਫ਼ਤਰ ਦੇਖੋ ਜੀ, ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਐਸਪੀਸੀਏ ਚੱਲ ਰਿਹਾ ਹੈ, Society of Prevention to Cruelty to Animals, Amra Road ਤੇ। ਐਮਸੀਐਲ ਦੀਆਂ ਗੱਡੀਆਂ ਉਹਨਾਂ ਨੂੰ ਦਿੱਤੀਆਂ ਗਈਆਂ। ਦੋ ਵਿਅਕਤੀ ਨੇ, ਇੱਕ ਸੁਨੀਲ ਨਰੂਲਾ ਹੈ, ਇੱਕ ਲੇਡੀ ਹੈ ਪੂਜਾ ਜੈਨ, ਇਹਨਾਂ ਨੂੰ ਹੈਂਡਓਵਰ ਦਿੱਤਾ ਗਿਆ। ਇਹਨਾਂ ਲੁਧਿਆਣੇ ਚੋਂ ਕੁੱਤੇ ਚੱਕਣੇ ਸ਼ੁਰੂ ਕਰਤੇ। ਕੱਲ ਮਾਡਲ ਟਾਊਨ ਏਰੀਆ ਦੇ ਵਿੱਚੋਂ ਡੋਗ ਚੱਕ ਲਏ।
ਕੋਈ ਅਜਿਹਾ ਜਿਹੜਾ ਐਸਪੀਏਸੀ
ਬਿਲਕੁਲ, ਆਹ ਦੇਖੋ ਜੀ, ਆਹ ਮਿਊਨਿਸਪਲ ਕਾਰਪੋਰੇਸ਼ਨ ਦੀ ਗੱਡੀ ਹੈ ਇਹ, ਉੱਨੀ ਅਗਸਤ ਦੀ ਡਿਟੇਲ ਹੈ ਸਾਡੇ ਕੋਲ ਸਾਰੀ, ਇਹਦੀ ਵੀਡੀਓ ਪਲੱਸ ਸਾਰੀ ਉਹਦੀ ਜਿਹੜੇ ਲੜਕੇ ਕੰਮ ਕਰਦੇ ਨੇ।
ਉਹਨਾਂ ਦਾ ਕੰਮ ਹੈ ਸਟੇਲਾਈਜੇਸ਼ਨ ਕਰਨਾ,
ਸਟਰ ਨਹੀਂ ਨਹੀਂ ਨਹੀਂ, ਮੈਂ ਦੱਸਦਾ, ਐਸਪੀਸੀ ਦਾ ਕੰਮ ਸਟਰਲਾਈਜੇਸ਼ਨ ਕਰਨਾ ਨਹੀਂ ਹੈ।
ਫਿਰ ਕੀ ਕੰਮ ਹੈ ਉਹਨਾਂ ਦਾ?
ਸਟਰਲਾਈਜੇਸ਼ਨ ਕੰਮ ਐਨੀਮਲ ਬਰਥ ਕੰਟਰੋਲ ਦਾ, ਉਹ ਅਲੱਗ ਹੈ।
ਉਹ ਅਲੱਗ ਹੈ।
ਹਾਂ, ਐਸਪੀਸੀ ਹਾਂ ਉਹੀ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ।
ਫਿਰ ਐਸਪੀਸੀਏ ਨੂੰ ਕੀ ਲੋੜ ਪੈ ਗਈ ਇਹਨਾਂ ਕੁੱਤਿਆਂ ਨੂੰ ਚੱਕਣ ਦੀ?
ਐਸਪੀਸੀਏ ਦਾ ਕੰਮ ਹੈ ਬਿਮਾਰ ਡੋਗ ਦਾ ਇਲਾਜ ਕਰਨਾ, ਉਹ ਤਾਂ ਇਹ ਕਰ ਨਹੀਂ ਰਹੇ।
ਓਕੇ,
ਬਿਮਾਰ ਡੋਗ ਦਾ ਤਾਂ ਇਲਾਜ ਹੀ ਨਹੀਂ ਕੀਤਾ ਜਾਂਦਾ ਇਹਨਾਂ ਦਾ। ਇਹ ਇਹਨਾਂ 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 ਨੇ ਇਲੀਗਲ ਤਰੀਕੇ ਦੇ ਨਾਲ ਕੁੱਤੇ ਚੱਕਣੇ ਸ਼ੁਰੂ ਕਰਤੇ ਲੁਧਿਆਣੇ ਸ਼ਹਿਰ ਤੋਂ, ਕੁਝ ਪੈਸੇ ਲੈ ਕੇ।
ਫਿਰ ਇਹ ਕਰ ਕੀ ਰਹੇ ਨੇ ਸ਼ਹਿਰ ਦੇ ਵਿੱਚ? ਓਕੇ, ਕੀ ਪ੍ਰੂਫ ਨੇ? ਪ੍ਰੂਫ ਨੇ
ਬਿਲਕੁਲ ਗੈਰ ਕਾਨੂੰਨੀ ਹੈ ਇਹ। ਇਹਦੇ ਖਿਲਾਫ ਹੀ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਇਹਨੂੰ ਹਟਾਇਆ ਜਾਵੇ, ਜਿਹੜਾ ਸੁਨੀਲ ਨਰੂਲਾ ਤੇ ਪੂਜਾ ਜੈਨ ਹੈ। ਮੈਨੂੰ ਨਹੀਂ ਲੱਗਦਾ ਪ੍ਰਸ਼ਾਸਨ ਦੇ ਕਿ ਧਿਆਨ ਦੇ ਵਿੱਚ ਹੈਗਾ ਇਹ ਚੀਜ਼। ਇਹ ਇਲੀਗਲ ਤਰੀਕ ਜੋ ਵੀ ਕੰਮ ਚੱਲ ਰਿਹਾ ਸੀ ਲੁਧਿਆਣੇ ਦੇ ਵਿੱਚ ਨਹੀਂ ਚੱਲਣ ਦੇਣਾ।
ਜੀ। ਇੱਕ ਤਾਂ ਚਲੋ ਮੂਵਮੈਂਟ ਦਿੱਲੀ ਦੇ ਵਿੱਚ ਚੱਲਿਆ ਤੇ ਨੈਸ਼ਨਲ ਮੂਵਮੈਂਟ ਬਣ ਕੇ ਉਹ ਨਿਕਲਦਾ ਹੋਇਆ ਨਜ਼ਰ ਆਇਆ ਤੇ ਨਾਲ ਹੀ ਐਸਸੀ ਵੱਲੋਂ ਜਿਹੜਾ ਚੌਦਾਂ ਤਰੀਕ ਨੂੰ ਆਰਡਰ ਰਿਜ਼ਰਵ ਕਰ ਲਿੱਤਾ ਗਿਆ, ਕੋਈ ਅੰਤਿਮ ਫੈਸਲਾ ਨਹੀਂ ਦਿੱਤਾ ਗਿਆ ਹੁਣ ਤੱਕ। ਤੇ ਹੁਣ ਦੂਜੇ ਪਾਸੇ ਲੁਧਿਆਣਾ ਦੇ ਵਿੱਚ ਇਹ ਚੀਜ਼ਾਂ ਬਾਹਰ ਆ ਰਹੀਆਂ ਨੇ, ਕਿਸ ਤਰੀਕੇ ਦੇਖਦੇ ਹੋ?
ਇਹ ਬਿਲਕੁਲ ਗੈਰ ਕਾਨੂੰਨੀ ਹੈ ਜੀ। ਜਿਹੜਾ ਸੁਪਰੀਮ ਕੋਰਟ ਦਾ ਵੀ ਆਰਡਰ ਹੈ, ਉਹਦੇ ਉੱਤੇ ਹਜੇ ਤੱਕ ਸਟੇ ਲੱਗ ਗਿਆ ਹੋਇਆ, ਤਿੰਨ ਬੈਂਚਾਂ ਦਾ ਨਵਾਂ ਪੈਨਲ ਬਣ ਗਿਆ ਹੋਇਆ, ਉਹਦੀ ਹਜੇ ਤੱਕ ਨਵਾਂ ਆਰਡਰ ਆਇਆ ਨਹੀਂ। ਦਿੱਲੀ ਗਵਰਨਮੈਂਟ ਰੇਖਾ ਗੁਪਤਾ ਜੀ ਦਾ ਬਿਆਨ ਆਇਆ ਅਠਾਰਾਂ ਅਗਸਤ ਨੂੰ ਵੀ ਅਸੀਂ ਕੋਈ ਵੀ ਡੋਗ ਹੁਣ ਨਹੀਂ ਚੱਕ ਰਹੇ, ਠੀਕ ਹੈ। ਅਫੀਸ਼ੀਅਲ ਸਟੇਟਮੈਂਟ ਹੈ, ਮੈਂ ਨਹੀਂ ਕਹਿੰਦਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਅਫੀਸ਼ੀਅਲ ਸਟੇਟਮੈਂਟ ਆ ਗਈ ਹੈ ਵੀ ਨਹੀਂ, ਅਸੀਂ ਅਗਲੇ ਆਰਡਰ ਦਾ ਵੇਟ ਕਰ ਰਹੇ ਹਾਂ, ਠੀਕ ਹੈ। ਹੁਣ ਸੁਪਰੀਮ ਕੋਰਟ ਨੇ ਜਦ ਰੋਕ ਲਗਾਤੀ ਹਜੇ ਤੱਕ, ਫਿਰ ਮੈਨੂੰ ਇਹ ਨਹੀਂ ਸਮਝ ਆਉਂਦਾ ਲੋਕਲ ਬੋਡੀਜ਼ ਇੱਥੇ ਪੰਜਾਬ ਦੀਆਂ ਜਿਹੜੀਆਂ ਇਹ ਗੈਰ ਹਾਂ
ਜਦ ਕਿ ਜਦ ਕਿ ਇਹ ਆਰਡਰਸ ਦਿੱਲੀ ਐਨਸੀਆਰ ਦੇ ਲਈ ਸੀਗੇ,
ਹਾਂ ਸਿਰਫ ਦਿੱਲੀ ਐਨਸੀਆਰ ਦੇ ਵਿੱਚ ਸੀਗਾ, ਉੱਥੇ ਜਦ ਕਿ ਸਟੇ ਲੱਗ ਗਿਆ, ਪਰ ਪੰਜਾਬ ਵਿੱਚ ਪਤਾ ਨਹੀਂ ਕਿਉਂ ਇਹ ਚੀਜ਼ਾਂ ਹੋ ਰਹੀਆਂ। ਇਹ ਜਾਂ ਤਾਂ ਕੋਈ ਇਹਨਾਂ ਨੂੰ ਪੈਸੇ ਮਿਲਦੇ ਨੇ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਨੇ ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਹੈ, ਇਹਨੂੰ ਰੋਕਿਆ ਜਾਵੇ ਤੇ ਸਾਡੀ ਇਹੀ ਪ੍ਰਸ਼ਾਸਨ ਨੂੰ ਵੀ ਮੰਗ ਹੈ, ਇਹਨੂੰ ਬੰਦ ਕਰਾਇਆ ਜਾਵੇ।
ਜੀ ਸਰ, ਐਮਸੀਐਲ ਦੇ ਐਮਸੀਐਲ ਦੇ ਕੋਲ ਕੀ ਕੁਝ ਅਰੇਂਜਮੈਂਟਸ ਨੇ ਲੁਧਿਆਣਾ ਦੇ ਵਿੱਚ ਇਹਨਾਂ ਡੌਗਸ ਦੇ ਲਈ?
ਸਰ ਦੇਖੋ, ਐਮਸੀਐਲ ਦਾ ਬੇਸਿਕਲੀ ਕੀ ਕੰਮ ਹੈ ਸਰ? ਵੈਕਸੀਨੇਸ਼ਨ ਐਂਡ ਸਟਰਲਾਈਜੇਸ਼ਨ, ਜਿਹੜਾ ਇਹਨਾਂ ਨੂੰ ਏਬੀਸੀ ਦੇ ਨਾਲ ਮਿਲ ਕੇ ਕਰਨਾ ਚਾਹੀਦਾ ਹੈ। ਬਟ ਸਰ, ਮੈਨੂੰ ਬਹੁਤ ਜ਼ਿਆਦਾ ਸ਼ਰਮ ਆਉਂਦੀ ਹੈ ਸਰ, ਮੇਰਾ ਮੈਂ ਦੁੱਗਰੀ ਰਹਿਣਾ, ਮੈਂ ਪਿੱਛੇ ਇੱਕ ਡੌਗ ਨੂੰ ਸਟਰਲਾਈਜੇਸ਼ਨ ਕਰਾਉਣ ਵਾਸਤੇ ਬੁਲਾਇਆ। ਮੈਂ ਜਦ ਗੱਡੀ ਨੂੰ ਕਿਹਾ ਕਿ ਨਾਲ ਦੀ ਗਲੀ 'ਚ ਤਿੰਨ ਹੋਰ ਡੌਗਸ ਨੇ, ਤੁਸੀਂ ਉਹ ਵੀ ਲੈ ਜਾਓ, ਮੈਨੂੰ ਕੀ ਜਵਾਬ ਦਿੱਤਾ ਗਿਆ ਕਿ ਆਪਾਂ ਅਗਲੇ ਗੇੜੇ 'ਚ ਲੈ ਕੇ ਜਾਵਾਂਗੇ। ਤੇ ਸਰ, ਅਗਲੇ ਗੇੜੇ 'ਚ ਵੀ ਜਦੋਂ ਆਏ, ਕਹਿੰਦੇ ਅੱਜ ਸਾਡੇ ਕੋਲ ਟਾਈਮ ਨਹੀਂ ਹੈ, ਤੇ ਮੁੜ ਕੇ ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ ਤੇ ਉਹਨਾਂ ਨੂੰ ਸਟਰਲਾਈਜੇਸ਼ਨ ਵਾਸਤੇ ਨਹੀਂ ਲੈ ਕੇ ਜਾਇਆ ਗਿਆ। ਸਰ, ਜਿਹੜਾ ਵੈਕਸੀਨੇਸ਼ਨ ਐਂਡ ਸਟਰਲਾਈਜੇਸ਼ਨ ਦੇ ਨਾਮ ਤੇ ਫਸਟ ਆਫ ਆਲ ਜਿਹੜਾ ਫੰਡ ਰਿਲੀਜ਼ ਹੋ ਰਿਹਾ, ਜਿਹੜਾ ਵੀ ਉਹਦੇ ਨਾਮ ਤੇ ਪੈਸਾ ਜਾ ਰਿਹਾ ਹੈ, ਉਹਦੀ ਇੱਕ ਕਮੇਟੀ ਬੈਠਣੀ ਚਾਹੀਦੀ ਹੈ, ਕਿੰਨਾ ਪੈਸਾ ਜਾ ਰਿਹਾ, ਕਿੰਨਾ ਪੈਸਾ ਲੱਗ ਰਿਹਾ, ਕਿਉਂਕਿ ਮੈਨੂੰ ਜਿੱਥੇ ਤੱਕ ਲੱਗ ਰਿਹਾ ਉਹਦੇ ਵਿੱਚ ਇੱਕ ਬਹੁਤ ਵੱਡਾ ਝੋਲ ਹੋ ਰਿਹਾ, ਇਕੱਲੇ ਲੁਧਿਆਣੇ ਨਹੀਂ, ਆਲ ਓਵਰ ਇੰਡੀਆ ਲੈਵਲ ਤੇ। ਕਿਉਂਕਿ ਦੇਖੋ, ਜੇ ਸਰਕਾਰ ਆਪਣਾ ਫੰਡ ਰਿਲੀਜ਼ ਕਰ ਰਹੀ ਹੈ ਤੇ ਉਹਦੇ ਬਾਵਜੂਦ ਨਾ ਸਟਰਲਾਈਜੇਸ਼ਨ ਹੋ ਰਹੀਆਂ, ਨਾ ਵੈਕਸੀਨੇਸ਼ਨ ਹੋ ਰਹੀਆਂ, ਤੇ ਇੱਕ ਬਹੁਤ ਵੱਡਾ ਝੋਲ ਚੱਲ ਰਿਹਾ ਜਿਹਦੀ ਇਨਵੈਸਟੀਗੇਸ਼ਨ ਬਹੁਤ ਹੋਣੀ ਚਾਹੀਦੀ, ਹੋਣੀ ਬਹੁਤ ਜ਼ਰੂਰੀ ਹੈ।
ਜੀ, ਤੁਸੀਂ ਤੁਸੀਂ ਪ੍ਰੋਫੈਸ਼ਨ ਤੋਂ ਇੱਕ ਲਾਇਰ ਹੋ ਤੇ ਐਨੀਮਲ ਕਰੂਅਲਟੀ ਐਕਟ ਉੱਨੀ ਸੌ ਸੱਠ ਵੀ ਹੈ, ਨਾਲ ਹੀ ਏਬੀਸੀ ਐਕਟ ਵੀ ਦੋ ਹਜ਼ਾਰ ਤਿੰਨ ਤੇਈ ਹੈ, ਬਟ ਉਹਦੇ ਇਲਾਵਾ ਵੀ ਜਿਹੜਾ ਹੈ ਹੁਣ ਸਮਾਜ ਦੇ ਵਿੱਚ ਇਸ ਤਰੀਕੇ ਦੀਆਂ ਚੀਜ਼ਾਂ ਵਤੀਰਾ ਕੀਤਾ ਜਾ ਰਿਹਾ ਹੈ।
ਜੀ। ਜੀ ਜੀ ਦੇਖੋ, ਫਸਟ ਆਫ ਆਲ ਇਹ ਹੈ ਕਿ ਜਿਹੜੇ ਆਪਣੇ ਐਨੀਮਲ ਲਾਜ਼ ਨੇ, ਐਨੀਮਲ ਲਾਜ਼ ਬਹੁਤ ਵੀਕ ਨੇ, ਕਿਉਂਕਿ ਫਸਟ ਆਫ ਆਲ ਕੀ ਹੈ ਕਿ ਐਨੀਮਲ ਕਰੂਐਲਟੀ, ਜੇ ਤੁਸੀਂ ਕੁੱਤੇ ਨੂੰ ਜਾਨੋਂ ਵੀ ਮਾਰ ਦੋਗੇ ਤੇ ਇੱਕ ਬਹੁਤ ਵੱਡਾ ਬੇਲੇਬਲ ਆਫੈਂਸ ਹੈ। ਜਿਹੜੇ ਕ੍ਰਾਈਮ ਕਰਦੇ ਨੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ ਕਿ ਉਹ ਬੇਲੇਬਲ ਆਫੈਂਸ ਹੈ। ਤੇ ਮੇਰੀ ਇਹੀ ਮੰਗ ਹੈ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਡੀ ਸਰਕਾਰਾਂ ਤੋਂ ਕਿ ਇਹਨੂੰ ਜਲਦ ਤੋਂ ਜਲਦ ਇੱਕ ਨਾਨ ਬੇਲੇਬਲ ਆਫੈਂਸ ਬਣਾਇਆ ਜਾਵੇ, ਤਾਂ ਕਿ ਜਿਹੜਾ ਬੰਦਾ ਕ੍ਰਾਈਮ ਕਰੇ ਉਹਨੂੰ ਇਹ ਪਤਾ ਹੋਵੇ ਕਿ ਜੇ ਅੱਜ ਮੈਂ ਕ੍ਰਾਈਮ ਕਰਾਂਗਾ ਤੇ ਇਹਦੀ ਜ਼ਮਾਨਤ ਪੁਲਿਸ ਥਾਣੇ ਨਹੀਂ, ਕਚਹਿਰੀਆਂ 'ਚ ਹੋਏਗੀ, ਮੈਨੂੰ ਕਚਹਿਰੀਆਂ 'ਚ ਧੱਕੇ ਖਾਣੇ ਪੈਣਗੇ। ਤੇ ਤੇ ਸਭ ਤੋਂ ਵੱਡੀ ਇੱਕ ਹੋਰ ਕੀ ਚੀਜ਼ ਹੈ ਕਿ ਜਿਹੜੇ ਕੇਸ ਕੇਸਿਸ ਹੁੰਦੇ ਨੇ ਉਹਦੇ ਵਿੱਚ ਪੁਲਿਸ ਵਾਲੇ ਕੀ ਕਰਦੇ ਨੇ? ਪੁਲਿਸ ਵਾਲੇ ਪੈਸਾ ਖਾ ਕੇ, ਪੁਲਿਸ ਵਾਲੇ ਦੂਜੀ ਪਾਰਟੀ ਨਾਲ ਮਿਲ ਕੇ ਚਲਾਨ ਦੇ ਵਿੱਚ ਨਾ ਤੇ ਪ੍ਰੋਪਰ ਐਵੀਡੈਂਸਿਸ ਲਗਾਉਂਦੇ ਆ, ਨਾ ਤੇ ਚਲਾਨ ਦੇ ਵਿੱਚ ਪ੍ਰੋਪਰ ਗਵਾਹੀਆਂ ਲਿੱਤੀ ਜਾਂਦੀਆਂ ਨੇ, ਨਾ ਤੇ ਪ੍ਰੋਪਰ ਡਾਕੂਮੈਂਟਸ ਲਗਾਏ ਜਾਂਦੇ ਆ। ਤੇ ਇਸ ਕਰਕੇ ਜਿਹੜੇ ਚਲਾਨ ਨੇ ਉਹਦੇ ਵੀ ਪ੍ਰੋਪਰ ਪੇਸ਼ ਕਰਾਏ ਜਾਣ, ਤੇ ਬਾਕੀ ਜਿਹੜੇ ਕਮਿਸ਼ਨਰ ਸਾਹਿਬ ਨੇ ਉਹ ਵੀ ਇਸ ਚੀਜ਼ ਵੱਲ ਧਿਆਨ ਦੇਣ, ਉਹ ਡਾਇਰੈਕਸ਼ਨਸ ਦੇਣ ਆਪਣੇ ਜਿਹੜੇ ਥਾਣਿਆਂ ਨੂੰ ਕਿ ਇਹ ਜਿਹੜੇ ਆਫੈਂਸਿਸ ਨੇ ਇਹਨਾਂ ਨੂੰ ਗੰਭੀਰਤਾ ਨਾਲ ਲਿੱਤਾ ਜਾਵੇ।
ਜੀ, ਤੇ ਅੱਜ ਡੀਸੀ ਦਫ਼ਤਰ ਪਹੁੰਚੇ ਹੋ, ਡੀਸੀ ਸਾਹਿਬ ਦੇ ਨਾਲ ਮੁਲਾਕਾਤ ਹੋਈ?
ਨਹੀਂ, ਹਲੇ ਡੀਸੀ ਸਾਹਿਬ ਨਾਲ ਆਪਾਂ ਮਿਲਣਾ ਹੈ, ਹਲੇ ਮਿਲਾਂਗੇ। ਤੇ ਸਾਡੀ ਇਹੀ ਮੰਗ ਹੈ ਕਿ ਜਿਹੜੀ ਐਸਪੀਸੀਏ ਹੈ, ਬੇਸਿਕਲੀ ਇੱਕ ਬਾਡੀ ਹੈ ਜਿਹੜੀ ਜਿੱਦਾਂ ਜਾਨਵਰਾਂ, ਜਿਹੜੇ ਬਿਮਾਰ ਜਾਨਵਰ ਨੇ, ਉਹਨਾਂ ਦੇ ਟਰੀਟਮੈਂਟ ਵਿੱਚ ਡੀਲ ਕਰਦੀ ਹੈ, ਉਹ ਲੁਧਿਆਣੇ ਅੱਛੀ ਤਰ੍ਹਾਂ ਕੰਮ ਨਹੀਂ ਕਰ ਰਹੀ ਹੈ। ਜਿਹੜਾ ਇਹਨਾਂ ਦਾ ਐਂਬੂਲੈਂਸ ਦਾ ਨੰਬਰ ਦਿੱਤਾ ਗਿਆ ਹੈ, ਜੇ ਆਪਾਂ ਉਹਦੇ ਤੇ ਕਾਲ ਕਰੀਏ, ਜ਼ਿਆਦਾਤਰ ਤਾਂ ਉਹ ਨੰਬਰ ਮਿਲਦਾ ਨਹੀਂ ਹੈ। ਜੇ ਉਹ ਨੰਬਰ ਮਿਲ ਵੀ ਜਾਵੇ ਤੇ ਸਾਨੂੰ ਕੀ ਕਿਹਾ ਜਾਂਦਾ, ਜੇ ਤੁਸੀਂ ਪੈਸੇ ਦੋਗੇ ਤਾਂ ਆਪਾਂ ਆਵਾਂਗੇ, ਅਦਰਵਾਈਜ਼ ਕੋਈ ਆਂਦਾ ਨਹੀਂ। ਦੇਖੋ, ਸਾਡੇ ਜਿਹੜੇ ਸੰਸਥਾ ਵਾਲੇ ਨੇ, ਜੇ ਉਹਨਾਂ ਨੂੰ ਇੰਨੀ ਮੁਸ਼ੱਕਤ ਕਰਨੀ ਪੈਂਦੀ ਇੱਕ ਜਾਨਵਰ ਦਾ ਇਲਾਜ ਕਰਾਉਣ ਵਾਸਤੇ, ਤੇ ਜਿਹੜੇ ਵਿਚਾਰੇ ਲੋਕ ਜਿਹੜੇ ਬਾਹਰ ਫਿਰੇ ਨੇ, ਜਨਰਲ ਪਬਲਿਕ, ਉਹਨਾਂ ਨੂੰ ਕਿੰਨੀ ਮੁਸ਼ੱਕਤ ਕਰਨੀ ਪਏਗੀ? ਤੇ ਸਾਡੀ ਇਹੀ ਮੰਗ ਹੈ ਕਿ ਜਿਹੜੇ ਐਸਪੀਸੀਏ ਦੇ ਮੈਂਬਰਸ ਨੇ, ਪੂਜਾ ਜੈਨ ਤੇ ਸੁਨੀਲ ਨਰੂਲਾ, ਇਹਨਾਂ ਨੂੰ ਬਦਲਿਆ ਜਾਵੇ ਤੇ ਕਿਸੇ ਸਮਝਦਾਰ ਬੰਦਿਆਂ ਨੂੰ ਉਹਨਾਂ ਦੀ ਜਗ੍ਹਾ ਬਿਠਾਈ ਜਾਵੇ, ਤਾਂ ਕਿ ਜਿਹੜਾ ਐਸਪੀਸੀਏ ਦਾ ਰੀਅਲ ਫੰਕਸ਼ਨ ਹੈ ਉਹ ਸਾਹਮਣੇ ਆਵੇ ਤੇ ਐਸਪੀਸੀਏ ਅੱਛੀ ਤਰ੍ਹਾਂ ਕੰਮ ਕਰਨਾ ਸ਼ੁਰੂ ਕਰੇ।
ਜੀ ਅ, ਜੀ ਮੈਮ, ਤੁਸੀਂ ਪਹੁੰਚੇ ਹੋ ਡੀਸੀ ਆਫਿਸ ਤੇ, ਅ, ਕੀ ਕੁਝ ਪ੍ਰਮੁੱਖ ਮੰਗਾਂ ਨੇ ਤੁਹਾਡੀਆਂ ਨੇ ਅ, ਤੇ ਸਮਾਜ ਦੇ ਵਿੱਚ ਕੀ ਕੁਝ ਦੇਖ ਰਹੇ ਹੋ, ਕਿਉਂਕਿ ਦਿੱਲੀ ਦੇ ਵਿੱਚ ਵੀ ਮੂਵਮੈਂਟ ਲਗਾਤਾਰ ਚੱਲ ਰਿਹਾ ਹੈ ਤੇ ਭਾਵੇਂ ਸੁਪਰੀਮ ਕੋਰਟ ਦੇ ਵੱਲੋਂ ਹਜੇ ਕੋਈ ਜਜਮੈਂਟ ਪਾਸ ਨਹੀਂ ਕੀਤੀ ਗਈ ਹੈ, ਤੇ ਕਿਸ ਤਰੀਕੇ ਅ, ਲੁਧਿਆਣਾ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਇਹ ਚੀਜ਼ਾਂ?
जो भी जजमेंट पास हो रही है डॉग्स के against, that is very wrong. This should be stopped. This is injustice for the dogs. Dogs को दरवेश माना गया है। डॉग्स को हमारे सनातन धर्म में भगवान का रूप मानते हैं, दरवेश मानते हैं। शिव जी का काल भैरव रूप कुत्ता माना गया है। शिव जी का वाहन कुत्ता है। आप उसी कुत्ते को परेशान करते हो, सुबह से लेके रात तक लोग डंडे मारते हैं, पत्थर मारते हैं, फिर कहते हैं कि डॉग एग्रेसिव हो रहा है। किसकी गलती है इसमें? मैं इतने डॉग्स को रोज़ खाना डालती हूँ, उनको उनसे उन, उनको खाना भी देती हूँ, मेडिसिन भी देती हूँ, तो मुझे तो कुछ नहीं कहते। मैं उनका तो मुंह भी पकड़ लेती हूँ कई बार मेडिसिन देने के लिए, तब भी वो कुछ नहीं कहते। ये लोग डॉग हेटर्स जो हैं, जो सिर्फ चाहते हैं कि हम ही इस धरती पे कब्जा करके बैठे हैं और एनिमल्स का यहाँ कोई राइट नहीं है इस धरती पे, ये लोग परेशान करते हैं जानवरों को, यही डॉग्स के साथ क्रुएल्टी करते हैं। ये क्रुएल्टी रुकनी चाहिए। This should stop now. Enough हो गया। इतने डॉग्स मारे जाते हैं रोज़ गाड़ियों के नीचे आके, उसका क्या? मेरे कितने डॉग्स हैं जो एक्सीडेंट्स में मर गए, इतने डॉग्स हैं जो इंजर्ड हो गए, उनका क्या?
ਜੀ, ਅ, ਕਿਤੇ ਨਾ ਕਿਤੇ ਰੈਬੀਜ਼ ਦਾ ਖਤਰਾ ਵੀ ਜਿਹੜਾ ਹੈ ਦੱਸਿਆ ਜਾ ਰਿਹਾ ਹੈ ਕਿ ਅ, ਇਸ ਤਰੀਕੇ ਡੌਗਸ ਜਿਹੜੇ ਨੇ ਹਾਰਮ ਕਰਦੇ ਨੇ ਬੱਚਿਆਂ ਨੂੰ, ਕਿਉਂਕਿ ਪਿਛ- ਬੀਤੇ ਦਿਨੀ ਜਿਹੜਾ ਹੈ ਦਿੱਲੀ ਦੇ ਵਿੱਚ ਵੀ ਅਜਿਹਾ ਕੇਸ ਸਾਹਮਣੇ ਆਇਆ ਸੀ ਤੇ ਲੁਧਿਆਣਾ ਵਿਖੇ ਵੀ ਕਈ ਅਜਿਹੇ ਕੇਸ ਹੋ ਚੁੱਕੇ ਨੇ ਜਿਸ ਦੇ ਵਿੱਚ ਡੌਗਸ ਦੇ ਬਾਈਟ ਦੇ ਨਾਲ ਜਿਹੜੇ ਬੱਚੇ ਨੇ ਮਰੇ ਨੇ।
मेनली तो जो मीडिया आप लोग भी हो, आप जब न्यूज़ बनाते हो, आप एक साइड की स्टोरी देख रहे हो, दूसरी साइड की स्टोरी कोई नहीं बताता कि पहले बच्चे ने उसको कितना डराया, सुबह शाम उसके कितने दिन उसको टॉर्चर किया उस डॉग को उस एरिया में। डॉग अपने एरिया से कहीं जाता नहीं है, वहीं बैठता है। जब लोग उसको चौबीस घंटे डराते हैं, पत्थर मारते हैं, फिर भी वो वहीं आके बैठता है, क्योंकि वो वहीं बॉर्न हुआ है, वहीं उसने बसना है। लेकिन वो परेशान होके कभी ना कभी फिर वो अपना रिएक्शन देता है, क्योंकि लोग उसको पहले मारते हैं, डराते हैं, इसलिए। तो ये जो केसेस आप कह रहे हो, उसके पीछे जो आप केस कह रहे हो कि डॉग ने काटा है, ये है, वो सारी स्टोरीज जो बनाई होती हैं कि ये काट लिया, वो काट लिया, that is बिल्कुल, मतलब वो झूठ है।
ਮੈਮ, ਜਿਸ ਤਰੀਕੇ
उसके पीछे की स्टोरी कोई दिखाता है कि उसको कितने डंडे पड़े हैं, उसको कितने पत्थर मारे हैं? उसी एरिया में रहता है ना वो, कितने देर से वो सह रहा होता है लोगों की क्रुएल्टी, और फिर वो अपनी परेशान होके कभी अगर अपना रिएक्शन दिखा देता है तो लोग उसका न्यूज़ बना देते हैं, उसको कहते हैं कि इसने काट लिया।
ਸੋ ਇਹ ਡੀਸੀ ਦਫ਼ਤਰ ਬਾ- ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਅੱਜ ਲੁਧਿਆਣਾ ਦੇ ਜਿਹੜੇ ਡੌਗਸ ਲਵਰ ਨੇ ਪਹੁੰਚੇ ਨੇ ਮੰਗਾਂ ਲੈ ਕੇ, ਤੇ ਕਾਫੀ ਜਿਹੜੇ ਅ, ਗੰਭੀਰ ਜਿਹੜੇ ਮੁੱਦੇ ਇਹਨਾਂ ਦੇ ਵੱਲੋਂ ਅੱਜ ਚੱਕੇ ਗਏ ਨੇ। ਤੇ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦੇ ਮੰਗਾਂ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ ਤੇ ਇਹਨਾਂ ਦੀ ਮੰਗ ਮੰਨੀ ਜਾਂਦੀ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।